ਉਦੋਂ ਭਰਜਾਈਆਂ ਘੁੰਡ ਕੱਢਦੀਆਂ ਹੁੰਦੀਆਂ। ਘਰ 'ਚ ਜੇ ਸੱਤ ਜਣੇ ਹੁੰਦੇ, ਸੱਤ ਭਰਾ ਹੁੰਦੇ, ਤਾਂ ਵਿਆਹ ਇੱਕ ਦਾ ਹੀ ਹੋ ਜਾਂਦਾ, ਬਾਕੀ ਊਂ ਹੀ ਤੁਰੇ ਫਿਰਦੇ ਸੀ ਮਗਰ ਮਗਰ। ਭਾਬੀ ਦਾ ਮੂੰਹ ਦੇਖਣ ਦਾ ਮਾਰਾ ਸਰੋਂ 'ਚ ਗਾਜਰਾਂ ਲਾ ਲੈਂਦਾ। ਕੱਲੀ ਕੱਲੀ ਗੱਲ ਬੜੀ ਕਾਬਲੇ ਤਾਰੀਫ ਹੈ, ਤੁਹਾਡੇ ਰੂਬਰੂ ਕਰਨ ਲੱਗਿਆ। ਨਾਲ ਦੀ ਨਾਲ ਸਾਰਾ ਰਲਵਾਂ ਮਿਲਵਾਂ ਕੰਮ ਚੱਲਣ ਦਿਓ। ਆਓ ਜੀ।
ਛੜਾ ਮਰ ਜਾਣਾ, ਹਾਏ ਵੇ ਛੜਾ ਮਰ ਜਾਣਾ, ਛੜਾ ਮਰ ਜਾਣਾ ਹੋਇਆ ਫਿਰੇ ਬੇਈਮਾਨ, ਛੜਾ ਮਰ ਜਾਣਾ ਹੋਇਆ ਫਿਰੇ ਬੇਈਮਾਨ। ਮੈਂ ਨੀ ਪੱਤਾ ਲੈ ਕੇ ਜਾਣਾ ਸਰਦਾਰਾ, ਮੈਂ ਨੀ ਪੱਤਾ ਲੈ ਕੇ ਜਾਣਾ ਸਰਦਾਰਾ। ਵੇ ਸਰੋਂ ਵਿੱਚ ਦੱਸੇ ਗਾਜਰਾਂ ਮੈਨੂੰ ਕੋਲ ਵੇ, ਹਾਏ ਕੋਲ ਵੇ, ਮੈਨੂੰ ਕੋਲ ਵੇ ਸਦਨ ਦਾ ਮਾਰਾ। ਸਰੋਂ ਵਿੱਚ ਦੱਸੇ ਗਾਜਰਾਂ ਮੈਨੂੰ ਕੋਲ ਵੇ ਸਦਨ ਦਾ ਮਾਰਾ। ਸਰੋਂ ਵਿੱਚ ਹਾਏ ਦੱਸੇ ਗਾਜਰਾਂ।
ਰਾਹ ਦੇ ਵਿੱਚ ਸਬਜ਼ੀ ਨੂੰ ਛੱਡਦਾ ਨਹੀਂ ਕੋਈ, ਰਾਹ ਦੇ ਵਿੱਚ ਸਬਜ਼ੀ ਨੂੰ ਛੱਡਦਾ ਨਹੀਂ ਕੋਈ। ਅਸੀਂ ਕੀਤੀਆਂ ਬਹੁਤ ਸਖਤਾਈਆਂ, ਅਸੀਂ ਕੀਤੀਆਂ ਬਹੁਤ ਸਖਤਾਈਆਂ ਨੀ ਸਰੋਂ ਦੇ ਵਿਚਾਲੇ ਐਤਕੀ ਤੇਰੇ ਜੇਠ ਨੇ ਗਾਜਰਾਂ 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 ਲਾਈਆਂ ਨੀ ਸਰੋਂ ਦੇ ਵਿਚਾਲੇ ਐਤਕੀ ਤੇਰੇ ਜੇਠ ਨੇ ਗਾਜਰਾਂ ਲਾਈਆਂ ਨੀ ਸਰੋਂ ਦੇ ਵਿਚਾਲੇ ਐਤਕੀ।
ਛੜਾ ਮਰ ਜਾਣਾ, ਹਾਏ ਵੇ ਛੜਾ ਮਰ ਜਾਣਾ, ਛੜਾ ਮਰ ਜਾਣਾ ਹੋਇਆ ਫਿਰੇ ਬੇਈਮਾਨ, ਛੜਾ ਮਰ ਜਾਣਾ ਹੋਇਆ ਫਿਰੇ ਬੇਈਮਾਨ। ਮੈਂ ਨੀ ਪੱਤਾ ਲੈ ਕੇ ਜਾਣਾ ਸਰਦਾਰਾ, ਮੈਂ ਨੀ ਪੱਤਾ ਲੈ ਕੇ ਜਾਣਾ ਸਰਦਾਰਾ। ਵੇ ਸਰੋਂ ਵਿੱਚ, ਵੇ ਸਰੋਂ ਵਿੱਚ ਦੱਸੇ ਗਾਜਰਾਂ ਮੈਨੂੰ ਕੋਲ ਵੇ, ਹਾਏ ਕੋਲ ਵੇ, ਮੈਨੂੰ ਕੋਲ ਵੇ ਸਦਨ ਦਾ ਮਾਰਾ। ਸਰੋਂ ਵਿੱਚ ਦੱਸੇ ਗਾਜਰਾਂ ਮੈਨੂੰ ਕੋਲ ਵੇ ਸਦਨ ਦਾ ਮਾਰਾ। ਸਰੋਂ ਵਿੱਚ ਹਾਏ ਦੱਸੇ ਗਾਜਰਾਂ।
ਰਾਹ ਦੇ ਵਿੱਚ ਸਬਜ਼ੀ ਨੂੰ ਛੱਡਦਾ ਨਹੀਂ ਕੋਈ, ਰਾਹ ਦੇ ਵਿੱਚ ਸਬਜ਼ੀ ਨੂੰ ਛੱਡਦਾ ਨਹੀਂ ਕੋਈ। ਅਸੀਂ ਕੀਤੀਆਂ ਬਹੁਤ ਸਖਤਾਈਆਂ, ਅਸੀਂ ਕੀਤੀਆਂ ਬਹੁਤ ਸਖਤਾਈਆਂ, ਨੀ ਸਰੋਂ ਦੇ ਵਿਚਾਲੇ ਐਤਕੀ ਤੇਰੇ ਜੇਠ ਨੇ ਗਾਜਰਾਂ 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 ਲਾਈਆਂ, ਨੀ ਸਰੋਂ ਦੇ ਵਿਚਾਲੇ ਐਤਕੀ ਤੇਰੇ ਜੇਠ ਨੇ ਗਾਜਰਾਂ ਲਾਈਆਂ, ਨੀ ਸਰੋਂ ਦੇ ਵਿਚਾਲੇ ਐਤਕੀ।
ਖੇਤ ਜਾ ਕੇ ਵੇਖੀ ਉਹ ਤਾਂ ਦਾਰੂ ਕੱਢੀ ਜਾਂਦਾ ਵੇ, ਰੱਜਿਆ ਸ਼ਰਾਬ ਨਾਲ ਕੱਚੇ ਗੰਢੇ ਖਾਂਦਾ ਵੇ। ਖੇਤ ਜਾ ਕੇ ਵੇਖੀ ਉਹ ਤਾਂ ਦਾਰੂ ਕੱਢੀ ਜਾਂਦਾ ਵੇ, ਰੱਜਿਆ ਸ਼ਰਾਬ ਨਾਲ ਕੱਚੇ ਗੰਢੇ ਖਾਂਦਾ ਵੇ। ਮੈਨੂੰ ਕਹਿੰਦਾ ਹਾਏ, ਮੈਨੂੰ ਕਹਿੰਦਾ, ਮੈਨੂੰ ਕਹਿੰਦਾ ਇੱਕ ਵਾਰੀ ਹੱਸ ਕੇ ਵਿਖਾ ਦੇ, ਮੈਨੂੰ ਕਹਿੰਦਾ ਇੱਕ ਵਾਰੀ ਹੱਸ ਕੇ ਵਿਖਾ ਦੇ, ਖੇਤ ਨਾ ਮੈਂ ਲਵਾ ਦੂੰ ਤੇਰੇ ਸਾਰਾ, ਖੇਤ ਨਾ ਮੈਂ ਲਵਾ ਦੂੰ ਤੇਰੇ ਸਾਰਾ। ਵੇ ਸਰੋਂ ਵਿੱਚ ਦੱਸੇ ਗਾਜਰਾਂ ਮੈਨੂੰ ਕੋਲ ਵੇ, ਹਾਏ ਕੋਲ ਵੇ, ਮੈਨੂੰ ਕੋਲ ਵੇ ਸਦਣ ਦਾ ਮਾਰਾ। ਸਰੋਂ ਵਿੱਚ ਦੱਸੇ ਗਾਜਰਾਂ ਮੈਨੂੰ ਕੋਲ ਵੇ ਸਦਣ ਦਾ ਮਾਰਾ, ਸਰੋਂ ਵਿੱਚ ਹਾਏ ਦੱਸੇ ਗਾਜਰਾਂ।
ਕੱਤੇ ਦੇ ਮਹੀਨੇ ਦਾਰੂ ਕੱਢਦੇ ਨੇ ਜੱਟ ਨੀ, ਖਾਦੇ ਪੀਤੇ ਬਿਨਾਂ ਉਹਦਾ ਲੰਘਦਾ ਨਾ ਜੱਟ ਨੀ। ਕੱਤੇ ਦੇ ਮਹੀਨੇ ਦਾਰੂ ਕੱਢਦੇ ਨੇ ਜੱਟ ਨੀ, ਖਾਦੇ ਪੀਤੇ ਬਿਨਾਂ ਉਹਦਾ ਲੰਘਦਾ ਨਾ ਜੱਟ ਨੀ। ਹੱਸਦੇ ਨੇ ਉਹਨੇ ਤੈਨੂੰ ਕਰਿਆ ਮਜ਼ਾਕ, ਹੱਸਦੇ ਨੇ ਉਹਨੇ ਤੈਨੂੰ ਕਰਿਆ ਮਜ਼ਾਕ। ਖੁਸ਼ ਰਹਿਣ ਨਿੱਕੀਆਂ ਭਰਜਾਈਆਂ, ਖੁਸ਼ ਰਹਿਣ ਨਿੱਕੀਆਂ ਭਰਜਾਈਆਂ, ਨੀ ਸਰੋਂ ਦੇ ਵਿਚਾਲੇ ਐਤਕੀ ਤੇਰੇ ਜੇਠ ਨੇ ਗਾਜਰਾਂ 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 ਲਾਈਆਂ, ਨੀ ਸਰੋਂ ਦੇ ਵਿਚਾਲੇ ਐਤਕੀ ਤੇਰੇ ਜੇਠ ਨੇ ਗਾਜਰਾਂ ਲਾਈਆਂ, ਨੀ ਸਰੋਂ ਦੇ ਵਿਚਾਲੇ ਐਤਕੀ।
ਉੱਜੜੂਗਾ ਨਾਲੇ ਘਰ ਆਪਣਾ ਉਜਾੜੂਗਾ, ਲੱਗਦਾ ਹੈ ਜੇਠ ਕੋਈ ਨਵਾਂ ਚੰਦ ਚਾੜੂਗਾ। ਉੱਜੜੂਗਾ ਨਾਲੇ ਘਰ ਆਪਣਾ ਉਜਾੜੂਗਾ, ਲੱਗਦਾ ਹੈ ਜੇਠ ਕੋਈ ਨਵਾਂ ਚੰਦ ਚਾੜੂਗਾ। ਇਹਦੇ ਨਾਲ ਭਾਂਡਾ ਟਿੰਡਾ ਅੱਡ ਕਰ ਛੇਤੀ, ਇਹਦੇ ਨਾਲ ਭਾਂਡਾ ਟਿੰਡਾ ਅੱਡ ਕਰ ਛੇਤੀ। ਮੇਰਾ ਇਹਦੇ ਨਾਲ ਹੁੰਦਾ ਨਹੀਂ ਗੁਜ਼ਾਰਾ, ਮੇਰਾ ਇਹਦੇ ਨਾਲ ਹੁੰਦਾ ਨਹੀਂ ਗੁਜ਼ਾਰਾ। ਵੇ ਸਰੋਂ ਵਿੱਚ ਦੱਸਿਆ ਗਾਜਰਾਂ, ਮੈਨੂੰ ਕੋਲ ਵੇ, ਹਾਏ ਕੋਲ ਵੇ, ਮੈਨੂੰ ਕੋਲ ਵੇ ਸਦਣ ਦਾ ਮਾਰਾ। ਸਰੋਂ ਵਿੱਚ ਦੱਸੇ ਗਾਜਰਾਂ, ਮੈਨੂੰ ਕੋਲ ਵੇ ਸਦਣ ਦਾ ਮਾਰਾ। ਸਰੋਂ ਵਿੱਚ ਹਾਏ ਦੱਸੇ ਗਾਜਰਾਂ।
ਆਪਦੀ ਤੂੰ ਭੈਣ ਦਾ ਕਰਾ ਦੇ ਉਹਨੂੰ ਸਾਕ ਨੀ, ਮੱਖਣ ਛੜੇ ਨੂੰ ਮਾਰੀ ਜਾਂਦੀ ਕੁੱਤੇ ਝਾਕ ਨੀ। ਕਹਿੰਦਾ ਆਪਦੀ ਤੂੰ ਭੈਣ ਦਾ ਕਰਾ ਦੇ ਉਹਨੂੰ ਸਾਕ ਨੀ, ਮੱਖਣ ਛੜੇ ਨੂੰ ਮਾਰੀ ਜਾਂਦੀ ਕੁੱਤੇ ਝਾਕ ਨੀ। ਹੁਣ ਬਾਈ ਜੀ ਜਿੱਥੋਂ ਕੁੱਤੇ ਝਾਕ ਸ਼ਬਦ ਬਣਿਆ ਉਹ ਦੱਸਣ ਲੱਗਿਆ। ਇੱਕ ਵਾਰੀ ਕੁੱਤੀ ਸੂਈ, ਉਹਦੇ ਦੋ ਕਤੂਰੇ ਹੋਏ, ਇੱਕ ਨੂੰ ਲੈ ਗਿਆ ਜੱਟ ਚੱਕ ਕੇ ਤੇ ਇੱਕ ਨੂੰ ਲੈ ਗਿਆ ਬਾਣੀਆਂ। ਜਦੋਂ ਉਹ ਕੁੱਤੇ ਗੱਭਰੂ ਹੋਏ, ਵੱਡੇ ਵੱਡੇ ਹੋ ਗਏ, ਕਿਸੇ ਮੋੜ ਤੇ ਇਕੱਠੇ ਹੋ ਗਏ ਦੋਨੇ ਭਰਾ। ਹੁਣ ਜਿਹੜਾ ਜੱਟਾਂ ਵਾਲਾ ਕੁੱਤਾ ਸੀ ਉਹ ਤਾਂ ਵਾਹਵਾ ਮੇਰੇ ਵਾਂਗੂ ਢਿੱਡ ਢੁੱਡ ਕੱਢੀ ਫਿਰਦਾ ਸੀ। ਹੁਣ ਐ ਨਾ ਕਹੋ ਵੀ ਆਪਣੇ ਆਪ ਨੂੰ ਕੁੱਤਾ ਕਹੀ ਜਾਂਦਾ, ਇਹ ਤਾਂ ਇੱਕ ਉਦਾਹਰਨ ਦਿੱਤੀ ਹੈ, ਕਿਉਂਕਿ ਕਲਾਕਾਰ ਚੀਜ਼ ਹੀ ਐਸੀ ਹੈ, ਸਾਰੇ ਰੋਲ ਨਿਭਾਉਣੇ ਪੈਂਦੇ ਆ। ਹੁਣ ਦੋਨੇ ਭਰਾ ਜਦੋਂ ਕਿਸੇ ਮੋੜ ਤੇ ਇਕੱਠੇ ਹੋ ਗਏ, ਹੁਣ ਜਿਹੜਾ ਜੱਟਾਂ ਵਾਲਾ ਕੁੱਤਾ ਸੀ ਉਹ ਕਾਫੀ ਨਰੋਆ ਸੀ ਤੇ ਜਿਹੜਾ ਬਾਣੀਆਂ ਵਾਲਾ ਕੁੱਤਾ ਸੀ ਉਹਦਾ ਢਿੱਡ ਸੁੱਕ ਕੇ ਢੂਹੇ ਨਾਲ ਲੱਗਿਆ ਪਿਆ ਸੀ। ਹੁਣ ਜਿਹੜਾ ਬਾਣੀਆਂ ਵਾਲਾ ਕੁੱਤਾ ਉਹ ਜੱਟਾਂ ਵਾਲੇ ਕੁੱਤੇ ਨੂੰ ਸਵਾਲ ਕਰਦਾ, ਕਹਿੰਦਾ ਬਾਈ ਕਿੱਥੇ ਰਹਿਣਾ ਯਾਰ, ਬੜਾ ਨਰੋਆ ਹੋਇਆ। ਕਹਿੰਦਾ ਪੁੱਛ ਨਾ ਭਰਾਵਾ, ਮੈਨੂੰ ਤਾਂ ਜੱਟ ਲੈ ਗਿਆ ਸੀ ਚੱਕ ਕੇ, ਨਜ਼ਾਰੇ ਲੱਗੇ ਆ। ਚੰਗਾ ਜੱਟਾਂ ਦੇ ਘਰੇ ਦੁੱਧ ਆ, ਲੱਸੀ ਆਮ ਹੈ, ਕਦੇ ਕਹਿੰਦਾ ਮੁਰਗਾ ਸ਼ੁਰਗਾ ਵੀ ਵੱਢ ਲੈਂਦੇ ਆ, ਕਹਿੰਦਾ ਹੱਡੀ ਬੋਟੀ ਵੀ ਮਿਲ ਜਾਂਦੀ ਹੈ ਖਾਣ ਨੂੰ। ਤੇ ਹੁਣ ਜੱਟਾਂ ਵਾਲਾ ਕੁੱਤਾ ਬਾਣੀਆਂ ਵਾਲੇ ਕੁੱਤੇ ਨੂੰ ਸਵਾਲ ਕਰਦਾ, ਕਹਿੰਦਾ ਬਾਈ ਤੂੰ ਕਿੱਥੇ ਰਹਿਣਾ ਯਾਰ? ਕਹਿੰਦਾ ਪਤੰਦਰਾ ਜਮੀ ਮਰਨ ਵਾਲਾ ਹੋਇਆ ਪਿਆ, ਢਿੱਡ ਤੇਰਾ ਸੁੱਕ ਕੇ ਢੂਹੇ ਨਾਲ ਲੱਗਿਆ ਪਿਆ। ਕਹਿੰਦਾ ਬਾਈ ਅਸਲ ਵਿੱਚ ਗੱਲ ਇਹ ਆ ਯਾਰ ਵੀ ਮੈਨੂੰ ਲੈ ਗਿਆ ਸੀ ਬਾਣੀਆਂ ਚੱਕ ਕੇ, ਦੁੱਧ 50 ਗ੍ਰਾਮ ਦੋਧੀ ਤੋਂ ਮੁੱਲ ਲੈਂਦੇ ਆ, ਲੱਸੀ ਦਾ ਕਦੇ ਮੂੰਹ ਨਹੀਂ ਦੇਖਿਆ, ਤੇ ਮੀਟ ਕਹਿੰਦਾ ਊਂ ਨਹੀਂ ਘਰੇ ਵੜਨ ਦਿੰਦੇ, ਬਹੁਤ ਬੁਰੇ ਹਾਲ ਹੈ। ਕਹਿੰਦਾ ਬਨਿਆਣੀ ਚਵਾਨੀ ਜਿੱਡੀਆਂ ਜਿੱਡੀਆਂ ਰੋਟੀਆਂ ਦੋ ਹੀ ਦਾਲ ਚ ਲਵੇੜ ਕੇ ਸਿੱਟਦੀ, ਅੱਧੇ ਭੁੱਖੇ ਤਿਹਾਏ। ਕਹਿੰਦਾ ਬਸ ਪੁੱਛ ਨਾ ਯਾਰ। ਹੁਣ ਜੱਟਾਂ ਵਾਲਾ ਕੁੱਤਾ ਬਾਣੀਆਂ ਵਾਲੇ ਕੁੱਤੇ ਨੂੰ ਕਹਿੰਦਾ ਬਾਈ ਯਾਰ ਫਿਰ ਤੈਨੂੰ ਮਰ ਜਾਣਾ ਚਾਹੀਦਾ। ਕਹਿੰਦਾ ਇਹੋ ਜਿਹੀ ਕਿਹੜੀ ਝਾਕ ਹੈ ਜਿਹੜੀ ਤੂੰ ਯਾਰ ਜਿਹਦੇ ਖਾਤਰ ਭੁੱਖਾ ਤਿਹਾਇਆ ਫਿਰਦਾ?
ਹੁਣ ਬਾਣੀ ਵਾਲਾ ਕੁੱਤਾ ਕਹਿੰਦਾ, ਯਾਰ ਅਸਲ ਵਿੱਚ ਮੈਨੂੰ ਝਾਕ ਜੀ ਇੱਕ ਕਹਿੰਦਾ। ਉਹ ਕਹਿੰਦਾ, ਪਤੰਦਰਾ, ਜਿੱਥੇ ਕੁਝ ਖਾਣ ਪੀਣ ਨੂੰ ਨਹੀਂ ਮਿਲਦਾ, ਉੱਥੇ ਇਹੋ ਜੀ ਤੈਨੂੰ ਕਹਿੰਦਾ ਕਿਹੜੀ ਕਾਹਦੀ ਝਾਕ ਹੈ? ਕਹਿੰਦਾ, ਅਸਲ ਵਿੱਚ ਜਿਹੜਾ ਮੇਰਾ ਬਾਣੀ ਹੈ, ਮੇਰਾ ਮਾਲਕ ਹੈ, ਕਹਿੰਦਾ ਉਹਦੇ ਦੋ ਵਿਆਹ। ਕਹਿੰਦਾ, ਯਾਰ ਦੋ ਵਿਆਹ ਉਹਦੇ, ਭੁੱਖਾ ਤੇ ਆ ਤੂੰ ਮਰੀ ਜਾਂਦਾ ਪਤੰਦਰਾ। ਕਹਿੰਦਾ, ਬਸ ਬਾਈ ਇੱਕ ਝਾਕ ਜੀ ਹੈ ਯਾਰ। ਕਹਿੰਦਾ ਪਤੰਦਰਾ, ਇਹੋ ਜੀ ਕਿਹੜੀ ਝਾਕ ਹੈ? ਹੁਣ ਬਾਣੀ ਵਾਲਾ ਕੁੱਤਾ ਕਹਿੰਦਾ, ਜਿਹੜਾ ਮੇਰਾ ਮਾਲਕ ਹੈ ਬਾਣੀਆ, ਉਹਦੇ ਦੋ ਵਿਆਹ। ਕਹਿੰਦਾ, ਜਦੋਂ ਸੌਕਣਾ ਸੌਕਣਾ ਆਪਸ ਵਿੱਚ ਲੜਦੀਆਂ, ਕਹਿੰਦਾ ਮੈਂ ਕੋਲੇ ਖੜਾ ਹੁੰਨਾ। ਕਹਿੰਦਾ, ਇੱਕ ਕਹਿੰਦੀ ਹੈ ਤੂੰ ਕਾਲੂ ਦੀ ਰੰਨ, ਇੱਕ ਕਹਿੰਦਾ ਤੂੰ ਕਾਲੂ ਦੀ ਰੰਨ। ਕਹਿੰਦਾ ਇਸੇ ਝਾਕ ਜੀ ਤੁਰੇ ਫਿਰਦੇ ਆ, ਜੀ ਤੁਰੇ ਫਿਰਦੇ ਆ। ਆਪਦੀ ਤੂੰ ਭੈਣ ਦਾ ਕਰਾ ਦੇ ਉਹਨੂੰ ਸਾਕ ਨੀ, ਮੱਖਣ ਛੜੇ ਨੂੰ ਮਾਰੀ ਜਾਂਦੀ ਕੁੱਤਾ ਝਾਕ ਨੀ। ਆਪਦੀ ਤੂੰ ਭੈਣ ਦਾ ਕਰਾ ਦੇ ਉਹਨੂੰ ਸਾਕ ਨੀ, ਮੱਖਣ ਛੜੇ ਨੂੰ ਮਾਰੀ ਜਾਂਦੀ ਕੁੱਤੇ ਝਾਕ ਨੀ। ਭਲੇ ਕੰਮਾਂ ਦੇ ਵਿੱਚ ਦੇਰ ਕਾਹਤੋਂ ਲਾਉਂਦੀ, ਭਲੇ ਕੰਮਾਂ ਦੇ ਵਿੱਚ ਦੇਰ ਕਾਹਤੋਂ ਲਾਉਂਦੀ। ਲੈ ਲਈ ਜੇਠੂ ਕਹਿੰਦੇ ਪਿੰਡ ਚੋਂ ਵਧਾਈਆਂ, ਲੈ ਲਈ ਜੇਠੂ ਕਹਿੰਦੇ ਪਿੰਡ ਚੋਂ ਵਧਾਈਆਂ ਨੀ। ਸਰੋਂ ਦੇ ਵਿਚਾਲੇ ਐਤਕੀ ਤੇਰੇ ਜੇਠ ਨੇ ਗਾਜਰਾਂ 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 ਲਾਈਆਂ ਨੀ। ਸਰੋਂ ਦੇ ਵਿਚਾਲੇ ਐਤਕੀ ਤੇਰੇ ਜੇਠ ਨੇ ਗਾਜਰਾਂ ਲਾਈਆਂ ਨੀ। ਸਰੋਂ ਦੇ ਵਿਚਾਲੇ ਐਤਕੀ
ਮੈਨੂੰ ਕੋਲ ਵੇ ਸੱਦਣ ਦਾ ਮਾਰਾ, ਸਰੋਂ ਵਿੱਚ ਦੱਸੇ ਗਾਜਰਾਂ,
ਨੀ, ਸਰੋਂ ਦੇ ਵਿਚਾਲੇ ਐਤਕੀ।
ਵੇ ਸਰੋਂ ਵਿੱਚ ਹਾਏ ਦੱਸੇ ਗਾਜਰਾਂ।